ਸਾਬਕਾ Representative George Santos, ਉਹਨਾਂ ਨੂੰ 7 ਸਾਲ ਦੀ ਜਿਹੜੀ ਸਜ਼ਾ ਆ ਉਹ ਸੁਣਾਈ ਗਈ ਆ। ਇਹ ਸਾਬਕਾ ਰਿਪਬਲਿਕਨ ਕਾਂਗਰਸਮੈਨ, ਇਹਨਾਂ ਦੇ ਉਲਟ ਬਹੁਤ ਸਾਰੀਆਂ ਜਿਹੜੀਆਂ ਐਥਿਕਸ ਕਮੇਟੀ ਦੀਆਂ ਜਿਹੜੀਆਂ ਰਿਪੋਰਟਸ ਤੇ ਹੋਰ ਜਿਹੜੇ ਚਾਰਜੇਸ ਆ ਉਹ ਲੱਗੇ ਹੋਏ ਸੀ। ਅੱਜ ਜਿਹੜੇ ਫੈਡਰਲ ਜੱਜ ਆ ਨਿਊਯਾਰਕ ਦੇ ਵਿੱਚ, ਉਹਨਾਂ ਨੇ ਜਿਹੜੇ ਸਾਬਕਾ Representative George Santos ਆ, ਕਾਫੀ ਵਿਵਾਦਾਂ ਦੇ ਵਿੱਚ ਜਿਹੜੇ ਉਹ ਰਹੇ ਸੀ ਜਿੰਨਾ ਚਿਰ ਵੀ ਇਹ ਜਿਹੜੀ ਸੀਟ ਦੇ ਉੱਤੇ ਸੀਗੇ, ਉਹਨਾਂ ਨੂੰ 7 ਸਾਲ ਦੀ ਜਿਹੜੀ ਆ ਇਨ ਪ੍ਰਿਜ਼ਨ ਉਹ ਸੁਣਾਈ ਆ। ਡਿਸਟ੍ਰਿਕਟ ਜੱਜ ਜੁਆਨਾ ਸੇਬਰਟ, ਉਹਨਾਂ ਨੇ ਕਹਿੰਦੇ ਵੀ ਜਿਹੜਾ ਦੱਸਿਆ ਵੀ ਭਾਈ ਵੀ ਸੀਰੀਅਸਨੈਸ ਇਸ ਦੇ ਉੱਤੇ ਰਿਫਲੈਕਟ ਕਰੋ, ਜਿਹੜੇ ਤੁਸੀਂ ਅਨਪੈਰਲਲਡ ਕ੍ਰਾਈਮਸ ਜਿਹੜੇ ਉਹ ਕੀਤੇ ਹੈਗੇ ਆ। ਸੋ ਜਿਹੜਾ ਸੈਂਟੈਂਸ ਆ ਜੱਜ ਨੇ ਜਿਹੜਾ ਉਹ ਸੁਣਾਇਆ ਹੈਗਾ ਆ, ਕਹਿੰਦੇ ਵੀ 87 ਮਹੀਨੇ ਦੀ ਜਿਹੜੀ ਸਜ਼ਾ ਆ ਉਹ ਪ੍ਰਿਜ਼ਨ ਦੇ ਵਿੱਚ ਹੋਵੇਗੀ। ਇਹਨਾਂ ਉੱਤੇ ਫੈਲਨੀ ਫਰਾਡ ਚਾਰਜੇਸ ਲੱਗੇ ਹੋਏ ਸੀਗੇ, ਜਿਸ ਨੂੰ ਇਹਨਾਂ ਨੇ ਗਿਲਟੀ ਪਲੀ ਜਿਹੜਾ ਉਹ ਕਰ ਲਿਆ ਸੀਗਾ। ਕਹਿੰਦੇ ਵੀ ਜਦ ਨਿਊਜ਼ ਕੈਮਰਾਜ਼ ਪ੍ਰੋਸੀਡਿੰਗ ਦੇ ਵਿੱਚ ਆਏ ਸੀਗੇ, ਇਸ ਨੇ ਰਿਮੋਰਸ ਦੇ ਵਿੱਚ ਆਪਣੇ ਅਥਰੂ ਵੀ ਵਹਾਏ, ਕਈ ਜਿਹੜੇ ਉਸ ਨੂੰ ਮਗਰਮੱਛ ਦੇ ਹੰਝੂ ਜਿਹੜੇ ਉਹ ਆਖ ਰਹੇ ਸੀਗੇ ਤੇ ਸੈਂਟੋਸ ਨੂੰ ਪੈਥੋਲੋਜੀਕਲ ਲਾਇਰ ਆਖਿਆ ਗਿਆ ਵੀ ਇਹਦੇ ਕੋਲੋਂ ਝੂਠ ਬੋਲੇ ਬਗੈਰ ਰਿਹਾ ਹੀ ਨਹੀਂ ਜਾਂਦਾ। ਸੋ ਕਹਿੰਦੇ ਵੀ ਜੱਜ ਨੇ ਇਹ ਮੰਨਿਆ ਵੀ ਇਹ ਰਿਮੋਰਸਫੁਲ ਨਹੀਂ ਹੈ, ਇਹਨੂੰ ਅਸਲ ਦੇ ਵਿੱਚ ਕੋਈ ਪਸ਼ਚਾਤਾਪ ਨਹੀਂ ਹੈਗਾ ਆਪਣੇ ਜਿਹੜੇ ਇਹਨਾਂ ਐਕਸ਼ਨਸ ਦਾ। ਸੋ ਇੱਕ ਪ੍ਰੋਸੀਕਿਊਟਰਸ ਨੇ ਜਿਹੜਾ ਨੋਟ ਕੀਤਾ ਵੀ ਇਸ ਨੇ ਆਪਣਾ ਇੱਕ ਪੋਡਕਾਸਟ ਵੀ ਜਿਹੜਾ ਉਹ ਸ਼ੁਰੂ ਕਰ ਲਿਆ, Pants on Fire with George Santos। ਕਹਿੰਦੇ ਵੀ ਇਹ ਇਸ ਦੀ ਇੱਕ ਹਿਸਾਬ ਦੇ ਨਾਲ ਜੋ ਇਹ ਕਰਤੂਤਾਂ ਕਰਕੇ ਆਇਆ, ਇਹ ਉਸ ਦੀ ਚਰਮ ਸੀਮਾ ਸੀਗੀ ਵੀ ਇਹ ਇੱਥੇ ਤੱਕ ਜਿਹੜਾ ਉਹ ਪਹੁੰਚ ਗਿਆ। ਕਹਿੰਦੇ ਵੀ ਇਹ ਅਬੰਡੈਂਟਲੀ ਕਲੀਅਰ ਸੀਗਾ ਵੀ ਇਸ ਨੂੰ ਜੇ ਚੱਜ ਦੇ ਨਾਲ ਨਹੀਂ ਰੋਕਿਆ ਗਿਆ ਤੇ ਇਹ ਬੰਦਾ ਸੁਧਰਨ ਵਾਲਾ ਨਹੀਂ ਹੈਗਾ। ਇਸ ਨੇ ਆਉਂਦੇ ਸਾਲਾਂ ਦੇ ਵਿੱਚ ਉਹਨਾਂ ਨੇ ਇਹ ਮੰਨਿਆ ਵੀ ਕਹਿੰਦੇ ਵੀ ਇਹ ਆਉਂਦੇ ਸਾਲਾਂ ਦੇ ਵਿੱਚ ਵੀ ਇਹਨੇ ਜਿੱਦਾਂ ਪਹਿਲਾਂ ਲੋਕਾਂ ਨੂੰ ਡਿਸੀਵ ਤੇ ਡੀਫਰਾਡ ਕੀਤਾ ਸੀ, ਧੋਖਾਧੜੀ ਦੇ ਨਾਲ ਲੋਕਾਂ ਦੇ ਨਾਲ ਮਨੀ ਨੂੰ ਜਿਹੜਾ ਉਹ ਫਰਾਡ ਕੀਤਾ ਸੀ ਜਾਂ ਝੂਠ ਬੋਲਦਾ ਰਿਹਾ ਸੀ, ਉਹ ਉਹੀ ਚੀਜ਼ ਜਿਹੜਾ ਉਹ ਕਰਦਾ ਜਿਹੜਾ ਉਹ ਰਹੇਗਾ। ਸੋ ਰਿਪਰੈਜ਼ੈਂਟੇਟਿਵ ਸੀਗੇ ਜਾਰਜ ਸੈਂਟੋਸ, ਇਹਨਾਂ ਨੇ ਸੀਟ ਜਿਹੜੀ ਡੈਮੋਕ੍ਰੇਟਾਂ ਤੋਂ ਜਿੱਤੀ ਸੀ ਇੱਕ ਟਾਈਮ ਦੇ ਉੱਤੇ, ਜਿਹੜੀ ਉਹ ਉਹਨਾਂ ਦਾ ਗੜ੍ਹ ਮੰਨਿਆ ਜਾਂਦਾ ਸੀਗਾ। 2022 ਦੇ ਵਿੱਚ ਇਹ ਇਲੈਕਸ਼ਨ ਜਿੱਤ ਕੇ ਉੱਥੇ ਲੌਂਗ ਆਈਲੈਂਡ ਤੋਂ ਜਿਹੜੀ ਸੀਟ ਫਲਿੱਪ ਕੀਤੀ ਸੀਗੀ, ਪਰ ਬਾਅਦ ਦੇ ਵਿੱਚ ਜੋ ਇਹਨਾਂ ਦੀਆਂ ਇੱਕ ਹਿਸਾਬ ਦੇ ਨਾਲ ਹੁਣ ਕਹਿ ਸਕਦੇ ਵੀ ਕਰਤੂਤਾਂ ਰਹੀਆਂ ਆ, ਉਹਦੇ ਕਰਕੇ ਹੁਣ ਇਹਨਾਂ ਨੂੰ 7 ਸਾਲ ਦੀ ਜਿਹੜੀ ਸਜ਼ਾ ਆ ਉਹ ਸੁਣਾ ਦਿੱਤੀ ਗਈ ਆ।
ਜੀ, ਅਗਲੀ ਖਬਰ ਜਿਹੜੀ ਆ, ਚਾਈਨਾ ਦੇ ਨਾਲ ਜੋ ਨੈਗੋਸ਼ੀਏਸ਼ਨ ਦੇ ਉੱਤੇ ਗੱਲਬਾਤ ਚੱਲ ਰਹੀ ਆ, ਪ੍ਰੈਜ਼ੀਡੈਂਟ ਟਰੰਪ ਹੁਣੀ ਵਾਰ-ਵਾਰ ਕਹਿ ਰਹੇ ਆ ਕਿ ਮੇਰੀ ਗੱਲਬਾਤ ਚਾਈਨਾ ਦੇ ਨਾਲ ਚੱਲ ਰਹੀ ਹੈਗੀ ਆ। ਇੱਥੋਂ ਤੱਕ ਕਿ ਉਹਨਾਂ ਨੇ ਇਹ ਵੀ ਕਹਿ ਦਿੱਤਾ ਵੀ ਜਿਹੜੇ